ਇਹ ਸਾਡਾ ਇੱਕ ਕੋਠੀ ਦਾ ਐਲੀਵੇਸ਼ਨ ਹੈ ਜੀ।
ਜੀ। ਕਲਾਇੰਟ ਤੁਹਾਡੇ ਕੋਲ ਹੀ ਕਿਉਂ ਆਵੇ? ਐਸਾ ਤੁਸੀਂ ਕੀ ਖਾਸ ਪ੍ਰੋਵਾਈਡ ਕਰਾ ਕੇ ਦਿੰਦੇ ਹੋ?
ਸਾਡਾ ਪਰਪਸ ਇਹ ਹੈਗਾ ਵਾ, ਅਸੀਂ ਪ੍ਰੋਫਿਟ ਦੇ ਪਿੱਛੇ ਨਹੀਂ ਭੱਜਦੇ, ਅਸੀਂ ਕਲਾਇੰਟ ਨੂੰ ਕੁਆਲਿਟੀ ਦੇਣੀ ਹੈ। ਅਸੀਂ ਅੱਬਲ ਇੱਟ ਯੂਜ਼ ਕਰਦੇ ਹਾਂ, ਅੰਬੂਜਾ ਸੀਮੈਂਟ ਯੂਜ਼ ਹੋ ਰਿਹਾ, 4 ਇੱਕ ਦਾ ਮਸਾਲਾ ਲੱਗ ਰਿਹਾ ਜੀ।
ਹੂੰ। ਅੱਛਾ।
ਤੁਸੀਂ ਬਾਕੀ ਆਪ ਦੇਖ ਸਕਦੇ ਹੋ ਜੀ। ਇਹ ਬਿਲਡਿੰਗ ਜਿਹੜੀ ਹੈਗੀ 310 ਗਜ ਦੀ ਹੈ, ਇਹ ਵੀ 310 ਗਜ ਹੈ, ਨਾਲ ਦੀ ਵੀ 310 ਗਜ।
ਅੱਛਾ।
ਅਸੀਂ ਦੋ ਕੋਠੀਆਂ ਬਣਾ ਰਹੇ ਹਾਂ, ਐਲਡੀਕੋ ਦੇ ਵਿੱਚ ਬਣਾ ਰਹੇ ਹਾਂ।
ਅੱਛਾ। ਹੂੰ।
ਸਾਰੀ ਕਪੋਲ ਸਾਲ ਦੀ ਲੱਕੜ ਲੱਗੀ ਹੋਈ ਹੈ ਜੀ, ਗਰੰਟੀ ਦੇ ਵਿੱਚ 10 ਸਾਲ ਦੀ ਗਰੰਟੀ ਦੇ ਰਹੇ ਹਾਂ ਜੀ ਇਹਨਾਂ ਨੂੰ।
ਹੂੰ। ਅੱਛਾ।
10 ਸਾਲ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਰਿਪਲੇਸਮੈਂਟ ਹੈ ਜੀ ਉਹਦੀ। ਇਹ ਸਾਡਾ ਆ ਗਿਆ ਜੀ ਡਰਾਇੰਗ ਰੂਮ।
ਜੀ।
ਦੇਖੋ ਕਿੰਨਾ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਹੈ ਜੀ ਇਹ।
ਬਿਲਕੁਲ।
ਔਰ ਤੁਸੀਂ ਇਹ ਦੇਖ ਸਕਦੇ ਹੋ, ਲੋਕ ਮਿੱਟੀ ਪਾਉਂਦੇ, ਅਸੀਂ ਸਾਰੀ ਰੇਤਾ ਪਾਈ ਹੋਈ ਹੈ ਜੀ, ਪਰ ਟੋਟਲ ਰੇਤਾ ਜੀ ਇਹ।
ਅੱਛਾ। ਆਰਕੀਟੈਕਟ ਨੂੰ ਕੰਸਰਨ ਕਰਕੇ ਸਾਰਾ ਕੁਝ ਬਿਲਕੁਲ ਵਾਸਤੂ ਦੇ ਅਕੋਰਡਿੰਗ ਬਣਦਾ ਹੈ?
ਬਿਲਕੁਲ ਵਾਸਤੂ ਦੇ ਅਕੋਰਡਿੰਗ ਹੀ ਬਣਦਾ ਜੀ। ਅਸੀਂ ਆਰਕੀਟੈਕਟ ਹਾਇਰ ਨਹੀਂ ਕਰਦੇ, ਸਾਡੀ ਆਪਣੀ ਟੀਮ ਚਾਹੀਦੀ, ਸਾਡੇ ਕੋਲ ਆਪਣੇ ਆਰਕੀਟੈਕਚਰ ਹੈਗੇ ਨੇ। ਮੈਂ ਖੁਦ ਸਿਵਲ ਇੰਜੀਨੀਅਰ ਹਾਂ।
ਹੂੰ।
ਇਹ ਸਾਡਾ ਇੱਕ ਕੋਠੀ ਦਾ ਐਲੀਵੇਸ਼ਨ ਹੈ ਜੀ।
ਜੀ।
ਨਾਰਮਲੀ ਕੰਟਰੈਕਟਰ ਹਲਕੀ ਇੱਟ ਯੂਜ਼ ਕਰ ਦਿੰਦੇ ਆ, ਉਹ ਕਹਿੰਦੇ ਹੈਗੇ ਵੀ ਅੱਬਲ ਇੱਟ ਲਾਵਾਂਗੇ। ਆਹ ਦੇਖੋ ਜੀ,
ਹੂੰ।
ਕੁਆਲਿਟੀ ਨਾਲ ਤਾਂ ਅਸੀਂ ਕੰਪਰੋਮਾਈਜ਼ ਕਰਦੇ ਹੀ ਨਹੀਂ ਨਾ। ਅਸੀਂ ਟੈਕਨੀਕਲ ਬੰਦੇ ਆ, ਅਸੀਂ ਨਾਨ ਟੈਕਨੀਕਲ ਕੰਮ ਹੀ ਨਹੀਂ ਕਰਦੇ। ਅਸੀਂ ਤਾਂ ਕਲਾਇੰਟ ਨੂੰ ਚਾਬੀ ਦੇਣੀ ਹੈ ਗੇਟ ਦੀ ਬਸ,
ਅੱਛਾ, ਪੂਰੀ ਰੈਡੀ ਕਰਕੇ ਦੋਗੇ?
ਪੂਰੀ ਕੰਪਲੀਟ ਰੈਡੀ ਕਰਕੇ।
ਹੂੰ।
ਕਈ ਵਾਰ ਕੀ ਹੁੰਦਾ, ਕਲਾਇੰਟ ਨੂੰ ਚੀਜ਼ ਬਣਨ ਤੋਂ ਬਾਅਦ ਨਹੀਂ ਪਸੰਦ ਆਉਂਦੀ, ਅਸੀਂ ਉਹਦੇ ਵੀ ਕੀ ਕਰਦੇ ਹਾਂ, ਚੇਂਜ ਕਰਕੇ ਦੁਬਾਰਾ ਸਾਨੂੰ ਉਹ ਕੰਮ ਕਰਨਾ ਪੈਂਦਾ ਹੈ, ਕਿਉਂਕਿ ਸਾਡਾ ਪਰਪਸ ਇਹ ਹੁੰਦਾ ਕਲਾਇੰਟ ਨੂੰ ਸੈਟੀਸਫਾਈ ਕਰਨਾ।
ਜੀ। ਅੱਛਾ।
ਸਾਡਾ ਪ੍ਰੋਪਰ ਟੀਮ ਵਰਕ ਦੇ ਨਾਲ ਹੀ ਕੰਮ ਹੁੰਦਾ ਆ। ਸਾਡਾ ਪ੍ਰੈਕਟੀਕਲੀ ਸਾਰਾ ਕੰਮ ਜਿਹੜਾ ਵਾ, ਤੁਸੀਂ ਪਹਿਲਾਂ ਸਾਡੇ ਸਾਰੀ ਸਾਈਟਾਂ ਜਾ ਕੇ ਦੇਖੋ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ ਵਾ, ਉਸ ਤੋਂ ਬਾਅਦ ਹੀ ਸਾਨੂੰ ਹਾਇਰ ਕਰੋ।
ਕੀ ਤੁਸੀਂ ਵੀ ਸੁਪਨਿਆਂ ਦਾ ਘਰ ਬਣਾਉਣਾ ਚਾਹੁੰਦੇ ਹੋ? ਸੁਪਨਿਆਂ ਦਾ ਘਰ ਜਿਹੜਾ ਕਿ ਬਹੁਤ ਹੀ ਕਿਫਾਇਤੀ ਦਰਾਂ ਤੇ ਹੋਵੇ ਤੇ ਜਲਦੀ ਤੋਂ ਜਲਦੀ ਤੁਹਾਨੂੰ ਹੈਂਡਓਵਰ ਹੋ ਜੇ। ਤੇ ਅੱਜ ਤੁਹਾਨੂੰ ਅਜਿਹੀ ਥਾਂ ਤੇ ਲੈ ਕੇ ਜਾ ਰਹੀ ਹਾਂ ਜਿੱਥੇ ਕਿ ਤੁਹਾਨੂੰ ਪ੍ਰੋਜੈਕਟ ਲੱਗਦਾ ਹੋਇਆ ਦਿਖਾਵਾਂਗੇ ਕਿ ਕਿੱਦਾਂ ਕਿਹੜਾ ਕਿਹੜਾ ਮਟੀਰੀਅਲ ਯੂਜ਼ ਹੁੰਦਾ ਹੈ ਤੇ ਕੀ ਕੁਛ ਇੱਥੇ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਆਓ ਤੁਹਾਨੂੰ ਲੈ ਕੇ ਚੱਲਦੀ ਹਾਂ। ਸੋ ਫਾਈਨਲੀ ਅਸੀਂ ਉਸ ਜਗ੍ਹਾ ਤੇ ਪਹੁੰਚ ਗਏ ਹਾਂ ਜਿੱਥੇ ਕਿ ਨਵਾਂ ਪ੍ਰੋਜੈਕਟ ਬਣਦਾ ਪਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਕਵਰ ਕੀਤਾ ਹੋਇਆ ਹੈ ਪ੍ਰੋਟੈਕਸ਼ਨ ਦੇ ਲਈ, ਔਰ ਨਾਲ ਦੀ ਨਾਲ ਜਿਹੜਾ ਕੰਸਟਰਕਸ਼ਨ ਦਾ ਕੰਮ ਜਿਹੜਾ ਚੱਲ ਰਿਹਾ। ਆਓ ਅੰਦਰ ਚੱਲਦੇ ਹਾਂ ਕਿ ਇਹਨਾਂ ਦੇ ਜਿਹੜੇ ਪ੍ਰੋਜੈਕਟ ਮੈਨੇਜਰ ਹੈ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਹੋਰ ਕੀ ਕੀ ਲੈ ਕੇ ਆਏ ਨੇ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ, ਮੇਰਾ ਨਾਮ ਹਰਜੋਤ ਸਿੰਘ ਹੈ ਜੀ। ਸਾਡੀ ਫਰਮ ਦਾ ਨਾਮ ਹੈ RR Buildtech and Interiors.
ਅੱਛਾ ਜੀ। ਅੱਛਾ।
ਸਾਡਾ ਕੰਸਟਰਕਸ਼ਨ ਦਾ ਕੰਮ ਹੈ ਜੀ।
ਹੂੰ।
ਤੁਸੀਂ ਕੰਸਟਰਕਸ਼ਨ ਦਾ ਕੰਮ ਦੇਖ ਸਕਦੇ ਹੋ ਔਰ ਤੁਹਾਨੂੰ ਇਹ ਨਾਲ ਕੁਆਲਿਟੀ ਦੀ ਵੀ ਸਾਰੀ ਜਜਮੈਂਟ ਹੋ ਜਾਏਗੀ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ।
ਹੂੰ।
ਬਾਕੀ ਇੱਕ ਵਾਰ ਤੁਸੀਂ ਦੇਖੋ, ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ।
ਤੁਹਾਨੂੰ ਕੀ ਲੱਗਦਾ ਕਿ ਕਸਟਮਰ ਤੁਹਾਡੇ ਕੋਲ ਹੀ ਕਿਉਂ ਆਵੇ?
ਦੇਖੋ ਮੈਡਮ, ਕੋਈ ਵੀ ਬਿਲਡਿੰਗ ਤਿੰਨ ਚੀਜ਼ਾਂ ਉੱਪਰ ਡਿਪੈਂਡ ਕਰਦੀ ਹੈ, ਕਾਸਟ, ਕੁਆਲਿਟੀ ਐਂਡ ਟਾਈਮ। ਸੋ ਇਹਦੇ ਵਿੱਚ ਅਸੀਂ ਤਿੰਨੋਂ ਚੀਜ਼ਾਂ ਨੂੰ ਲੈ ਕੇ ਚੱਲਦੇ ਹੈਗੇ ਹਾਂ।
ਹੂੰ।
ਸਭ ਤੋਂ ਪਹਿਲਾਂ ਕਾਸਟ, ਅਸੀਂ ਕਲਾਇੰਟ ਨੂੰ ਪੁੱਛਦੇ ਹਾਂ ਤੁਹਾਡਾ ਬਜਟ ਕਿੰਨਾ ਆ।
ਹੂੰ।
ਅਸੀਂ ਉਸੇ ਬਜਟ ਦੇ ਵਿੱਚ ਬਿਲਡਿੰਗ ਨੂੰ ਡਿਜ਼ਾਈਨ ਕਰਕੇ ਕਲਾਇੰਟ ਨੂੰ ਤਿੰਨ ਆਪਸ਼ਨਸ ਦਿੰਦੇ ਹਾਂ, ਜਿਹਦੇ ਵਿੱਚੋਂ ਇੱਕ ਫਾਈਨਲ ਹੁੰਦੀ ਹੈ ਜੀ, ਔਰ ਉਸੇ ਨੂੰ ਹੀ ਅਸੀਂ ਅੱਗੇ ਐਗਜ਼ੀਕਿਊਟ ਕਰਦੇ ਹਾਂ।
ਜੀ। ਜੀ। ਹੂੰ।
ਉਸ ਤੋਂ ਬਾਅਦ ਆ ਗਿਆ ਜੀ ਟਾਈਮ। ਅਸੀਂ ਇਨ ਟਾਈਮ ਕੰਮ ਨੂੰ ਕੰਪਲੀਟ ਕਰਕੇ ਦਿੰਦੇ ਹਾਂ, ਚਾਹੇ ਸਾਨੂੰ ਲੇਬਰ ਐਕਸਟਰਾ ਲਗਾਉਣੀ ਪਵੇ ਜਾਂ ਓਵਰ ਟਾਈਮ ਲਗਾਉਣਾ ਪਵੇ।
ਜੀ।
ਤੁਸੀਂ ਕੁਆਲਿਟੀ, ਹੁਣ ਕੁਆਲਿਟੀ ਦੀ ਗੱਲ ਆ ਗਈ, ਤੁਸੀਂ ਕੁਆਲਿਟੀ ਦੇਖ ਸਕਦੇ ਹੋ ਜਾ ਕੇ। ਸਾਡਾ ਉੱਧਰ ਸੀਮੈਂਟ ਸਟੋਰ ਵੀ ਬਣਿਆ ਹੋਇਆ ਆ ਔਰ ਇੱਥੇ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਜਿਹਨਾਂ ਤੁਹਾਨੂੰ ਜੱਜਮੈਂਟ ਹੋ ਜਾਏਗੀ ਵੀ ਸਾਡਾ ਕੰਮ ਕਿਸ ਤਰ੍ਹਾਂ ਦਾ ਹੈ।
ਕੁਆਲਿਟੀ ਦੇ ਨਾਮ ਤੇ ਤਾਂ ਅੱਜਕੱਲ ਫਰਾਡ ਬੜਾ ਹੁੰਦਾ, ਤਾਂ ਤੁਸੀਂ ਦੇਖ ਸਕਦੇ ਹੋ ਅਕਸਰ ਲੋਕ ਮਿਲਾਵਟ ਬਹੁਤ ਕਰਦੇ ਆ, ਬਾਅਦ ਵਿੱਚ ਜਿਹੜੇ ਲੋਕ ਹੁੰਦੇ ਉਹ ਪਰੇਸ਼ਾਨ ਹੁੰਦੇ ਆ। ਇਹਦਾ ਤਾਂ ਕੋਈ ਸੀਨ ਤਾਂ ਨਹੀਂ ਹੈਗਾ?
ਦੇਖੋ, ਤੁਸੀਂ ਹੁਣ ਸਾਈਟ ਤੇ ਆਏ ਹੋ, ਪ੍ਰੈਕਟੀਕਲੀ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ, ਤੁਸੀਂ ਕੰਮ ਚੈੱਕ ਕਰ ਸਕਦੇ ਹੋ।
ਹੂੰ ਜੀ। ਹੂੰ
ਇੱਟਾਂ ਤੁਹਾਡੇ ਸਾਹਮਣੇ ਬਾਹਰ ਪਈਆਂ ਹੋਈਆਂ ਨੇ।
ਹੂੰ
ਅਸੀਂ ਅੱਬਲ ਇੱਟ ਯੂਜ਼ ਕਰਦੇ ਹਾਂ, ਅੰਬੂਜਾ ਸੀਮੈਂਟ ਯੂਜ਼ ਹੋ ਰਿਹਾ, 4-1 ਦਾ ਮਸਾਲਾ ਲੱਗ ਰਿਹਾ ਜੀ।
ਹੂੰ ਅੱਛਾ।
ਤੁਸੀਂ ਬਾਕੀ ਆਪ ਦੇਖ ਸਕਦੇ ਹੋ ਜੀ, ਜਿੱਥੇ ਤੁਹਾਨੂੰ ਕਮੀ ਲੱਗੇਗੀ ਤੁਸੀਂ ਆਪ ਦੱਸ ਦਿਓ।
ਜੀ ਜੀ।
ਇਸ ਬਿਲਡਿੰਗ ਦੀ ਹਾਈਟ 12 ਫੁੱਟ ਹੈ ਜੀ।
ਹੂੰ
ਫਿਨਿਸ਼ ਫਲੋਰ ਲੈਵਲ ਤੋਂ ਸੀਲਿੰਗ ਦੀ ਹਾਈਟ 12 ਫੁੱਟ ਹੈ, ਜਿਹਦੇ ਵਿੱਚ 1.5 ਫੁੱਟ ਦੀ ਆਪਣੀ ਡਾਊਨ ਸੀਲਿੰਗ ਆ ਰਹੀ ਹੈ, ਕਲੀਅਰ ਹਾਈਟ 10.5 ਫੁੱਟ ਰਹਿ ਜਾਏਗੀ ਜੀ।
ਹੂੰ ਜੀ।
OTS ਵਾਸਤੇ ਵੈਂਟੀਲੇਸ਼ਨ ਦਾ ਪਰਪਸ ਪਿੱਛੇ ਦਿੱਤਾ ਹੋਇਆ ਜੀ।
ਹੂੰ
ਇਹ ਬਿਲਡਿੰਗ ਜਿਹੜੀ ਹੈਗੀ 310 ਗਜ ਦੀ ਹੈ, ਇਹ ਵੀ 310 ਗਜ ਹੈ, ਨਾਲ ਦੀ ਵੀ 310 ਗਜ।
ਅੱਛਾ।
ਅਸੀਂ ਦੋ ਕੋਠੀਆਂ ਬਣਾ ਰਹੇ ਹਾਂ, ਐਲਡੀਕੋ ਦੇ ਵਿੱਚ ਬਣਾ ਰਹੇ ਹਾਂ।
ਅੱਛਾ। ਹੂੰ
ਫਰੰਟ 33 ਫੁੱਟ ਹੈ, ਬੈਕ 87 ਫੁੱਟ ਹੈ ਜੀ।
ਜੀ।
ਤੁਸੀਂ ਕੁਆਲਿਟੀ ਚੈੱਕ ਕਰੋ, ਟਾਈਮ ਦੇ ਵਿੱਚ ਅਸੀਂ ਕੰਮ ਕੰਪਲੀਟ ਕਰਕੇ ਦੇ ਰਹੇ ਹਾਂ ਔਰ ਕਲਾਇੰਟ ਸਾਡੇ ਤੋਂ ਫੁੱਲੀ ਸੈਟੀਸਫਾਈਡ ਹੈ ਜੀ, ਕਿਉਂਕਿ ਅਸੀਂ ਪਹਿਲਾਂ ਹੀ ਸਾਡੀ ਪਲੈਨਿੰਗ ਹੁੰਦੀ ਹੈ, ਅਸੀਂ ਕਲਾਇੰਟ ਨੂੰ ਸਾਰਾ ਡਿਜ਼ਾਈਨਿੰਗ ਪਹਿਲਾਂ ਕਰਕੇ ਦਿੰਦੇ ਹਾਂ, ਉਹਨਾਂ ਦੀ ਆਪਸ਼ਨਸ ਦੇ ਨਾਲ ਹੀ ਸਾਰਾ ਕੁਝ ਅੱਗੇ ਕੰਮ ਚੱਲਦਾ ਹੈ।
ਅੱਛਾ। ਹੂੰ ਮਤਲਬ ਉਹਨਾਂ ਦੀ ਬਜਟ ਦੇ ਵਿੱਚ ਸਾਰਾ ਕੁਝ ਮਿਲੂਗਾ।
ਵਿਦਇਨ ਬਜਟ ਦੇ ਵਿੱਚ ਕੰਮ ਹੁੰਦਾ ਹੈ।
ਹੂੰ
ਕਈ ਕਲਾਇੰਟਸ ਦਾ ਬਜਟ ਘੱਟ ਹੁੰਦਾ ਹੈ ਜਾਂ ਕਈਆਂ ਦਾ ਜ਼ਿਆਦਾ ਹੁੰਦਾ ਹੈ।
ਹੂੰ
ਅਸੀਂ ਉਹਨਾਂ ਦੀ ਟੇਸਟ ਦੇ ਅਕੋਰਡਿੰਗ, ਉਹਨਾਂ ਦੇ ਬਜਟ ਦੇ ਅਕੋਰਡਿੰਗ ਹੀ ਅਸੀਂ ਉਹਨਾਂ ਨੂੰ ਆਪਸ਼ਨਸ ਦਿੰਦੇ ਹਾਂ, ਜਿਹਦੇ ਨਾਲ ਅਸੀਂ ਪਲੈਨਿੰਗ ਦੇ ਨਾਲ ਅੱਗੇ ਫਰਦਰ ਕੰਮ ਕਰਦੇ ਹਾਂ।
ਥੋੜਾ ਦਿਖਾਓਗੇ ਕੀ ਕੀ ਬਣਾ ਰਹੇ ਹੋ?
ਬਿਲਕੁਲ ਜੀ, ਇਹ ਸਾਡਾ ਫਸਟ ਬੈਡਰੂਮ ਹੈ ਜੀ, ਜਿਹਦੇ ਨਾਲ ਅਟੈਚ ਡਰੈਸਿੰਗ ਐਂਡ ਬਾਥਰੂਮ ਆ ਗਿਆ ਜੀ, ਤਕਰੀਬਨ 15 ਫੁੱਟ ਬਾਈ 13.5 ਫੁੱਟ ਦਾ ਜੀ।
ਜੀ।
ਇਸੇ ਤਰ੍ਹਾਂ ਦੂਸਰਾ ਬੈਡਰੂਮ ਹੈ ਔਰ ਇੱਕ ਮਾਸਟਰ ਬੈਡਰੂਮ ਪਿੱਛੇ ਹੈ ਜੀ। ਸਾਰੀ ਕਪੂਰਥਲਾ ਦੀ ਲੱਕੜ ਲੱਗੀ ਹੋਈ ਹੈ ਜੀ।
ਹੂੰ
ਗਰੰਟੀ ਦੇ ਵਿੱਚ 10 ਸਾਲ ਦੀ ਗਰੰਟੀ ਦੇ ਰਹੇ ਹਾਂ ਜੀ ਇਹਨਾਂ ਨੂੰ।
ਅੱਛਾ।
10 ਸਾਲ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਰਿਪਲੇਸਮੈਂਟ ਹੈ ਜੀ ਇਹਦੀ, ਔਰ ਮੇਨਟੇਨੈਂਸ ਚਾਰਜਸ ਸਾਡੇ ਆਪਣੇ ਹੋਣਗੇ ਜੀ।
ਠੀਕ ਹੈ। ਅੱਛਾ, ਪੂਰੀ ਪੂਰੀ ਤਰ੍ਹਾਂ ਰਿਪਲੇਸਮੈਂਟ ਹੈ।
ਹਾਲਾਂਕਿ ਸਭ ਕੁਝ ਕਰਕੇ ਦੇਵਾਂਗੇ। ਅੱਜ ਤੱਕ ਵੈਸੇ ਇਦਾਂ ਕਦੇ ਹੋਇਆ ਨਹੀਂ ਹੈਗਾ, ਕਿਉਂਕਿ ਅਸੀਂ ਕਪੂਰਥਲਾ ਦੀ ਲਾ ਰਹੇ ਹਾਂ।
ਹੂੰ
ਇਸ ਤੋਂ ਫਿਰ ਸਾਗਵਾਨ ਆ ਜਾਂਦੀ ਹੈ, ਉਹ ਫਿਰ ਕਲਾਇੰਟ ਦਾ ਜਿੱਦਾਂ ਦਾ ਬਜਟ ਹੁੰਦਾ ਅਸੀਂ ਉਹੀ ਰਿਕਮੈਂਡ ਕਰਦੇ ਹਾਂ। ਔਰ ਚੁਗਾਠ ਦੀ ਹਾਈਟ ਹੈ 8 ਫੁੱਟ ਹਾਈਟ ਹੈ ਜੀ।
ਜੀ।
ਮੇਨ ਡੋਰ ਦੀ ਹਾਈਟ 10 ਫੁੱਟ ਹੈ ਜੀ, ਸੀਲਿੰਗ ਹਾਈਟ ਤੱਕ ਲੱਗੇਗਾ ਔਰ ਬਾਕੀ ਸਾਰੀਆਂ 8 ਫੁੱਟ ਹਾਈਟ ਦੇ।
ਹੂੰ
ਇਹ ਸਾਡਾ ਆ ਗਿਆ ਜੀ ਡਰਾਇੰਗ ਰੂਮ।
ਜੀ।
ਦੇਖੋ ਕਿੰਨਾ ਖੁੱਲਾ ਡੁੱਲਾ ਡਰਾਇੰਗ ਰੂਮ ਹੈ ਜੀ ਇਹ, ਜਿੱਦਾਂ ਮਰਜ਼ੀ ਬੰਦਾ ਬੈਠ ਕੇ ਆਪਣਾ ਇੰਜੋਏ ਕਰੇ।
ਬਿਲਕੁਲ। ਪ੍ਰੋਪਰ ਵੈਂਟੀਲੇਸ਼ਨ ਵਗੈਰਾ ਸਭ ਹੁੰਦਾ ਹੈ?
ਕੁਝ ਵੈਂਟੀਲੇਸ਼ਨ ਦੇਖੋ, ਇਹ ਡਬਲ ਹਾਈਟ ਦੀ ਆ ਗਈ ਇਹ 'ਚ, ਠੀਕ ਹੈ ਜੀ।
ਜੀ।
ਵੈਂਟੀਲੇਸ਼ਨ ਵਾਸਤੇ OTS ਦਿੱਤਾ ਹੋਇਆ ਜੀ, ਗਲਾਸ ਡੋਰ ਲੱਗੇਗਾ, ਇਧਰੋਂ OTS ਹੋ ਗਿਆ ਜੀ, ਜਿਹਦੇ ਨਾਲ ਸਾਨੂੰ ਡਰਾਇੰਗ ਰੂਮ ਦੇ ਵਿੱਚ ਵੀ ਵੈਂਟੀਲੇਸ਼ਨ ਹੈਗੀ ਔਰ ਰੂਮ ਦੇ ਵਿੱਚ ਵੀ ਜਾਏਗੀ ਜੀ।
ਜੀ। ਠੀਕ ਹੈ।
ਬੈਕ ਸਾਈਡ ਤੇ ਆਪਣੀ ਕਿਚਨ ਆ ਗਈ, ਕਿਚਨ ਨੂੰ ਵੀ ਵੈਂਟੀਲੇਸ਼ਨ ਦਾ ਰਿਸੋਰਸ ਦਿੱਤਾ ਹੋਇਆ ਜੀ।
ਹੂੰ ਜੀ।
ਪ੍ਰੋਪਰ ਪਲੈਨਿੰਗ ਨਾਲ ਸਾਡੀ ਟੀਮ ਕੰਮ ਕਰਦੀ ਹੈ, ਉਸ ਤੋਂ ਬਾਅਦ ਹੀ ਅਸੀਂ ਐਗਜ਼ੀਕਿਊਟ ਕਰਦੇ ਹਾਂ।
ਹੂੰ
ਇਹ ਸਾਡਾ ਬੈੱਡਰੂਮ ਆ ਗਿਆ ਜੀ, ਅਟੈਚ ਡਰੈਸਿੰਗ ਐਂਡ ਬਾਥਰੂਮ ਆ ਗਿਆ। ਵੈਂਟੀਲੇਸ਼ਨ ਵਾਸਤੇ ਤੁਸੀਂ ਦੇਖਦੇ ਹੋ ਰੀਅਲ ਸੀ ਓਪਨ ਛੱਡਿਆ ਹੋਇਆ ਜੀ ਪਿੱਛੇ।
ਹਾਂਜੀ।
ਅਸੀਂ 8 ਫੁੱਟ ਹਾਈਟ ਤੱਕ ਡਰੈਸਿੰਗ ਦੇ ਵਿੱਚ ਟਾਈਲ ਲਗਾ ਕੇ ਦੇਵਾਂਗੇ ਤਾਂ ਜੋ ਜਿਹੜਾ ਵੁੱਡਵਰਕ ਹੋਣਾ ਹੈ ਡਰੈਸਿੰਗ ਦੇ ਵਿੱਚ ਉਹਨੂੰ ਸੀਲਨ ਨਾ ਆਵੇ ਦੀਵਾਰ ਵਾਲੇ ਪਾਸੇ।
ਹੂੰ ਹੂੰ
ਫਲੋਰ ਲੈਵਲ ਤੇ ਅਸੀਂ ਸਾਰਾ ਟਾਈ ਬੀਮ ਪਾਇਆ ਹੋਇਆ ਜੀ, ਜਿਨ੍ਹਾਂ ਦੀ ਡਬਲ ਕੋਟ ਵਾਟਰਪ੍ਰੂਫਿੰਗ ਹੋਈ ਹੈ ਤਾਂ ਜੋ ਨੀਚੋਂ ਜ਼ਮੀਨ ਤੋਂ ਸਲਾਬ ਨਾ ਆਵੇ ਉੱਪਰ।
ਹੂੰ ਜੀ।
ਔਰ ਤੁਸੀਂ ਇਹ ਦੇਖ ਸਕਦੇ ਹੋ ਲੋਕ ਮਿੱਟੀ ਪਾਉਂਦੇ, ਅਸੀਂ ਸਾਰੀ ਰੇਤਾ ਪਾਈ ਹੋਈ ਹੈ ਜੀ ਭਰਤ।
ਅੱਛਾ।
ਟੋਟਲ ਰੇਤਾ ਜੀ ਇਹ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਵੀ ਮਕਾਨ ਕਸਟਮਰ ਨੇ ਲੈਣਾ ਹੈ, ਉਹਦੀ ਜਿਹੜੀ ਉਮਰ ਹੈ ਬੜੀ ਲੰਬੀ ਚੱਲੇਗੀ।
ਦੇਖੋ, ਸਾਡਾ ਪਰਪਸ ਪ੍ਰੋਫਿਟ ਕਮਾਉਣਾ ਨਹੀਂ ਹੈਗਾ। ਸਾਡਾ ਪਰਪਸ ਇਹ ਹੈਗਾ ਕਿ ਅਸੀਂ ਕਲਾਇੰਟ ਦੇ ਨਾਲ ਰਿਲੇਸ਼ਨ ਬਿਲਟ ਅਪ ਕਰੀਏ ਔਰ ਸਾਨੂੰ ਸ਼ੌਂਕ ਹੈ ਅੱਛੀ ਕੁਆਲਿਟੀ ਦਾ ਕੰਮ ਕਰਨ ਦਾ। ਅਸੀਂ ਘੱਟ ਪ੍ਰੋਫਿਟ ਦੇ ਵਿੱਚ ਅੱਛਾ ਕੰਮ ਕਰਕੇ ਦਿੰਦੇ ਹਾਂ ਤਾਂ ਜੋ ਕਲਾਇੰਟ ਸਾਡੇ ਨਾਲ ਜੁੜਨ।
ਆਰਕੀਟੈਕਟ ਨੂੰ ਕੰਸਰਨ ਕਰਕੇ ਸਾਰਾ ਕੁਝ ਬਿਲਕੁਲ ਵਾਸਤੂ ਦੇ ਅਕੋਰਡਿੰਗ ਬਣਦਾ ਹੈ?
ਬਿਲਕੁਲ ਵਾਸਤੂ ਦੇ ਅਕੋਰਡਿੰਗ ਹੀ ਬਣਦਾ ਹੈ ਜੀ। ਅਸੀਂ ਆਰਕੀਟੈਕਟ ਹਾਇਰ ਨਹੀਂ ਕਰਦੇ, ਸਾਡੀ ਆਪਣੀ ਟੀਮ ਚਾਹੀ, ਸਾਡੇ ਕੋਲ ਆਪਣੇ ਆਰਕੀਟੈਕਚਰ ਹੈਗੇ ਨੇ। ਮੈਂ ਖੁਦ ਸਿਵਲ ਇੰਜੀਨੀਅਰ ਹਾਂ। ਸਾਡੀ ਆਪਣੀ ਪ੍ਰੋਪਰ ਟੀਮ, ਅਸੀਂ ਪਲੈਨਿੰਗ ਦੇ ਨਾਲ ਕੰਮ ਕਰਦੇ ਹਾਂ ਜੀ। ਔਰ ਇਹਦੇ ਵਿੱਚ ਤੁਸੀਂ ਇੱਕ ਚੀਜ਼ ਦੇਖੋ ਕਿ ਅਸੀਂ ਕਲਾਇੰਟਸ ਨੂੰ ਇਹ ਡਰਾਇੰਗਸ ਪ੍ਰੋਵਾਈਡ ਕੀਤੀਆਂ ਹੋਈਆਂ, ਜਿਹਦੇ ਵਿੱਚ ਅਸੀਂ elevation, ground floor, first floor, ਜਿਹਦੇ ਵਿੱਚ ਸੈਨੀਟਰੀ ਦੀ ਫਿਟਿੰਗ ਸਾਰੀ ਆ ਗਈ, ਇਲੈਕਟ੍ਰੀਕਲ ਦੀ ਆ ਗਈ, ਇਹ ਸਾਰਾ ਕੁਝ ਪ੍ਰੀ ਪਲਾਨ ਹੁੰਦਾ। ਉਸ ਤੋਂ ਬਾਅਦ ਹੀ ਅਸੀਂ ਇਹਨੂੰ ਕੰਮ ਕਰਦੇ ਹੈਗੇ ਅੱਗੇ ਜਾ ਕੇ। ਆਹ ਦੇਖੋ ਜੀ, ਇਹ ਐਲੀਵੇਸ਼ਨ ਹੈ ਜੀ।
ਅੱਛਾ, ਮਤਲਬ ਪ੍ਰੋਪਰ ਤਰੀਕੇ ਦੇ ਨਾਲ ਪਹਿਲੇ ਮੈਪ ਬਣਾ ਕੇ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ। ਇਹ ਸਾਡਾ ਇੱਕ ਕੋਠੀ ਦਾ ਐਲੀਵੇਸ਼ਨ ਹੈ ਜੀ। ਇਹ ਇੱਕ ਕੋਠੀ ਦਾ, ਇਹਦੇ ਨਾਲ ਜਿਹੜੀ ਕੋਠੀ ਬਣਦੀ ਹੈ ਉਹਦਾ ਐਲੀਵੇਸ਼ਨ ਸੈਪਰੇਟ ਹੈ ਜੀ।
ਜਿਹੜੀ ਤੁਸੀਂ ਕਹਿ ਰਹੇ ਹੋ ਨਾਲ ਦੀ ਕੋਠੀ ਬਣ ਰਹੀ ਹੈ, ਉਹ ਵੀ ਦਿਖਾ ਸਕਦੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ। ਆ ਜਾਓ।
ਨਾਲੇ ਮਟੀਰੀਅਲ ਵੀ ਚੈੱਕ ਕਰਾਓ, ਕਿਉਂਕਿ ਲੋਕ ਅਕਸਰ ਦੇਖਦੇ ਆ ਕਿ ਕਹਿੰਦੇ ਕੁਛ ਨੇ, ਵਿੱਚ ਲਗਾਉਂਦੇ ਕੁਛ ਨੇ, ਤੇ ਬਾਅਦ ਚੋਂ ਜਿਹੜਾ ਕਲਾਇੰਟ ਹੁੰਦਾ ਉਹ ਪਰੇਸ਼ਾਨ ਹੁੰਦਾ।
ਤੁਹਾਡੇ ਸਾਹਮਣੇ ਇਹ ਤੁਹਾਨੂੰ ਪ੍ਰੈਕਟੀਕਲ ਦਿਖਾਵਾਂਗੇ ਜੀ, ਆਜੋ ਮੇਰੇ ਨਾਲ। ਫਾਈਨ ਸੈਂਡ ਹੈ ਜੀ ਪਲਸਤਰ ਵਾਸਤੇ, ਤੁਸੀਂ ਦੇਖ ਸਕਦੇ ਹੋ। ਛਾਣੀ ਨਾਲ ਛਾਣ ਕੇ ਪ੍ਰੋਪਰ 4 ਇੱਕ ਦਾ ਮਸਾਲਾ ਲਾ ਕੇ ਸਾਰਾ ਕੰਮ ਯੂਜ਼ ਹੋ ਰਿਹਾ। ਇਹ ਸੀਮੈਂਟ ਸਟੋਰ ਹੈ ਜੀ, ਤੁਸੀਂ ਵਿਜ਼ਿਟ ਕਰੋ ਸੀਮੈਂਟ ਸਟੋਰ ਵਿੱਚ ਕਿਹੜੀ ਕੰਪਨੀ ਦਾ ਸੀਮੈਂਟ ਯੂਜ਼ ਹੋ ਰਿਹਾ। ਸਾਰਾ ਅੰਬੂਜਾ ਦਾ ਸੀਮੈਂਟ ਯੂਜ਼ ਹੋ ਰਿਹਾ ਜੀ। ਤੁਸੀਂ ਰੇਤਾ ਪਹਿਲਾਂ ਦੇਖ ਲਈ ਹੈ ਜੀ। ਇਹ ਸਾਡਾ ਗਟਕਾ ਜੀ, ਫਲੋਰਿੰਗ ਵਾਸਤੇ ਅਸੀਂ ਮੰਗਾਇਆ ਹੋਇਆ ਜੀ। ਲੋਕ ਰੂੜੀ ਯੂਜ਼ ਕਰਦੇ ਆ, ਅਸੀਂ ਤੁਹਾਨੂੰ ਮਿਕਸ ਕਰਕੇ ਗਟਕੇ ਦੇ ਵਿੱਚ ਫਲੋਰਿੰਗ ਵਿੱਚ ਯੂਜ਼ ਕਰਨਾ ਹੈ। ਇਸ ਤੋਂ ਬਾਅਦ ਆਰਸੀਸੀ ਹੋਏਗੀ ਸਰੀਆ ਬਣ ਕੇ ਜੀ। ਤੁਸੀਂ ਇੱਟ ਦੇਖੋ ਜੀ। ਨਾਰਮਲੀ ਕੰਟਰੈਕਟਰ ਹਲਕੀ ਇੱਟ ਯੂਜ਼ ਕਰ ਦਿੰਦੇ ਆ, ਉਹ ਕਹਿੰਦੇ ਹੈਗੇ ਵੀ ਅੱਬਲ ਇੱਟ ਲਾਵਾਂਗੇ। ਆਹ ਦੇਖੋ ਜੀ, ਸਾਰੀ ਅੱਬਲ ਇੱਟ ਹੈ ਜੀ। ਇੱਕ ਵੀ ਪੀਸ ਤੁਹਾਨੂੰ ਹਲਕੀ ਇੱਟ ਦਾ ਨਹੀਂ ਮਿਲੇਗਾ। ਪਿੱਛੇ ਬਜਰੀ ਪਈ ਹੋਈ ਆ, ਕੋਰ ਸੈਂਡ ਪਈ ਹੋਈ ਆ ਜੀ। ਕੋਰ ਸੈਂਡ ਚਨਾਈ ਵਾਸਤੇ ਯੂਜ਼ ਹੁੰਦੀ ਹੈ ਜੀ। ਮਤਲਬ ਮੇਰੇ ਕਹਿਣ ਦਾ ਪਰਪਸ ਇਹ ਹੈਗਾ ਕਿ ਕੁਆਲਿਟੀ ਨਾਲ ਤਾਂ ਅਸੀਂ ਕੰਪਰੋਮਾਈਜ਼ ਕਰਦੇ ਹੀ ਨਹੀਂ ਨਾ। ਅਸੀਂ ਟੈਕਨੀਕਲ ਬੰਦੇ ਆ, ਅਸੀਂ ਨਾਨ ਟੈਕਨੀਕਲ ਕੰਮ ਹੀ ਨਹੀਂ ਕਰਦੇ। ਤੁਸੀਂ ਇਹ ਦੇਖੋ, ਕਾਲਮ ਤੇ ਬ੍ਰਿਕ ਦੇ ਯੂਜ਼ੁਅਲੀ ਕੀ ਹੁੰਦਾ ਵਾ, ਕਰੈਕ ਆ ਜਾਂਦਾ। ਅਸੀਂ ਪ੍ਰੋਪਰ ਉੱਥੇ ਜਾਲੀ ਲਾ ਕੇ ਉਹਨੂੰ ਬੇਸ ਬਣਾ ਕੇ ਫਿਰ ਅਸੀਂ ਉਹਦਾ ਪਲਸਤਰ ਕਰਦੇ ਹਾਂ ਤਾਂ ਜੋ ਅੱਗੇ ਜਾ ਕੇ ਕਰੈਕਸ ਨਾ ਆਉਣ।
ਸਰ, ਐਵੇਂ ਤਾਂ ਨਹੀਂ ਹੁੰਦਾ ਕਿ ਜਦੋਂ ਤੁਸੀਂ ਕੋਠੀ ਕਲਾਇੰਟ ਨੂੰ ਰੈਡੀ ਕਰਕੇ ਦਿੰਦੇ ਹੋ, ਉਸ ਤੋਂ ਬਾਅਦ ਕੋਈ ਐਕਸਟਰਾ ਚਾਰਜੇਸ, ਸਰਵਿਸ ਚਾਰਜੇਸ
ਦੇਖੋ, ਸਭ ਤੋਂ ਪਹਿਲਾਂ ਕੀ ਹੁੰਦਾ, ਅਸੀਂ ਕਲਾਇੰਟ ਦਾ ਬਜਟ ਪੁੱਛਦੇ ਹਾਂ ਵੀ ਤੁਹਾਡਾ ਬਜਟ ਕਿੰਨਾ। ਅਸੀਂ ਬਿਲਡਿੰਗ ਨੂੰ ਡਿਜ਼ਾਈਨ ਉਹਨਾਂ ਦੇ ਬਜਟ ਦੇ ਵਿੱਚ ਹੀ ਕਰਕੇ ਦਿੰਦੇ ਹਾਂ। ਅਸੀਂ ਕੋਈ ਹਿਡਨ ਚਾਰਜੇਸ ਨਹੀਂ ਲੈਂਦੇ, ਕੋਈ ਐਕਸਟਰਾ ਚਾਰਜੇਸ ਨਹੀਂ ਲੈਂਦੇ। ਅਗਰ ਸਾਡਾ ਬਜਟ ਜਾਂ ਕਲਾਇੰਟ ਦਾ ਬਜਟ ਜ਼ਿਆਦਾ ਹੋਵੇ, ਅਸੀਂ ਉਹਨੂੰ ਰੀਡਿਜ਼ਾਈਨ ਕਰਕੇ ਉਸ ਤਰੀਕੇ ਨਾਲ ਅਸੀਂ ਮਤਲਬ ਕੰਮ ਕੰਸਟਰਕਸ਼ਨ ਸਟਾਰਟ ਹੋਣ ਤੋਂ ਪਹਿਲਾਂ ਹੀ ਅਸੀਂ ਕਲੀਅਰ ਕਰ ਦਿੰਦੇ ਹਾਂ ਵੀ ਤੁਹਾਡਾ ਕੰਮ ਇੰਨੇ ਵਿੱਚ ਹੋਏਗਾ।
ਜੀ, ਮਤਲਬ ਹੁਣ ਅਸੀਂ ਕਹਿ ਸਕਦੇ ਹਾਂ ਕਿ ਇਹ ਟੋਟਲੀ ਚਾਹੇ ਪਾਈਪ ਫਿਟਿੰਗ ਦਾ ਕੰਮ ਹੋਵੇ, ਚਾਹੇ ਆਰਕੀਟੈਕਚਰ ਦਾ ਹੋਵੇ, ਚਾਹੇ ਕੋਠੀ ਬਣਾਉਣ ਦਾ ਕੰਮ ਹੋਵੇ, ਸਾਰਾ ਕੰਮ ਤਾਂ ਤੁਸੀਂ ਕਰਕੇ ਦਿੰਦੇ ਹੋ।
ਬਿਲਕੁਲ ਬਿਲਕੁਲ, ਈਚ ਐਂਡ ਐਵਰੀਥਿੰਗ। ਅਸੀਂ ਤਾਂ ਕਲਾਇੰਟ ਨੂੰ ਚਾਬੀ ਦੇਣੀ ਹੈ ਗੇਟ ਦੀ ਬਸ।
ਅੱਛਾ, ਪੂਰੀ ਰੈਡੀ ਕਰਕੇ ਦੋਗੇ?
ਪੂਰੀ ਕੰਪਲੀਟ ਰੈਡੀ ਕਰਕੇ ਅਸੀਂ ਕਲਾਇੰਟ ਨੂੰ ਪਹਿਲਾਂ ਡਿਜ਼ਾਈਨਿੰਗ ਦਿਖਾ ਦੇਣੀ ਹੈ ਵੀ ਆਹ ਚੀਜ਼ ਤੁਹਾਡੀ ਬਣਨ ਤੋਂ ਬਾਅਦ ਤਿਆਰ ਹੋਏਗੀ। ਅਸੀਂ ਤਿਆਰ ਕਰਨ ਤੋਂ ਬਾਅਦ ਕਲਾਇੰਟ ਨੂੰ ਚਾਬੀ ਦੇ ਦੇਣੀ ਹੈ।
ਕਿੰਨੀ ਕੁ ਦੇਰ ਦੇ ਵਿੱਚ ਤੁਸੀਂ ਬਣਾ ਕੇ ਦਿੰਦੇ ਹੋ ਕਲਾਇੰਟ ਨੂੰ ਕੋਠੀ?
ਇਹ ਜਿਹੜੀ ਦੋ ਕੋਠੀਆਂ ਨੇ 310 10 ਗਜ ਦੀਆਂ, ਇਹ ਅਸੀਂ 4 ਤੋਂ 5 ਮਹੀਨੇ ਦੇ ਵਿੱਚ ਸਟਰਕਚਰ ਖੜਾ ਕਰਕੇ ਦਿੰਦੇ ਹਾਂ ਇਹਨਾਂ ਨੂੰ। ਸਟਰਕਚਰ ਮੀਨਸ ਸਿਵਲ ਵਰਕ ਸਾਡਾ ਹੋ ਜਾਏਗਾ ਜੀ, ਔਰ ਮੰਨ ਕੇ ਚੱਲੋ ਕਿ ਇੰਨਾ ਕੁ ਹੀ ਟਾਈਮ ਇਹਨੂੰ ਇੰਟੀਰੀਅਰ ਦੇ ਵਰਕ ਵਿੱਚ ਜਾਂ ਤਿਆਰ ਕਰਨ ਦੇ ਵਿੱਚ ਲੱਗ ਜਾਂਦਾ ਜੀ।
ਅੱਛਾ ਜੀ।
ਇੱਕ ਮਤਲਬ ਕਿ ਤੁਸੀਂ ਮੰਨ ਕੇ ਚੱਲੋ ਕਿ ਦੋ ਕੋਠੀਆਂ ਨੂੰ 7 ਤੋਂ 8 ਮਹੀਨੇ ਦੇ ਵਿੱਚ ਅਸੀਂ ਹੈਂਡਓਵਰ ਦੇ ਦਾਂਗੇ ਇਹਨਾਂ ਨੂੰ ਕੰਪਲੀਟ ਕਰਕੇ।
ਓਕੇ, ਤੇ ਪਾਈਪਾਂ ਵਗੈਰਾ ਜਿਹੜੀਆਂ ਤੁਸੀਂ ਫਿਟਿੰਗ ਕਰਦੇ ਹੋ, ਵਧੀਆ ਕੁਆਲਿਟੀ ਦੀ ਯੂਜ਼ ਕਰਦੇ ਹੋ?
ਬਿਲਕੁਲ ਵਧੀਆ ਕੁਆਲਿਟੀ ਦੀ, ਪ੍ਰੈਕਟੀਕਲ ਸਾਡੇ ਕੋਲ ਪਾਈਪਾਂ ਪਈਆਂ ਹੋਈਆਂ। ਫਿਟਿੰਗ ਜਿਹੜੀ ਹੈਗੀ ਹੈ, ਉਹ ਸਾਰੀ ਜੈਗੁਆਰ ਦੀ ਹੋਏਗੀ। ਕਲਾਇੰਟ ਨਾਲ ਸਾਰੀ ਡਿਸਕਸ਼ਨ ਹੋ ਰੱਖੀ ਹੈ ਔਰ ਬਕਾਇਦਾ ਰਿਟਨ ਵਿੱਚ ਐਗਰੀਮੈਂਟ ਹੁੰਦਾ ਜੀ ਸਾਰਾ।
ਫਿਟਿੰਗ ਵੀ ਕਰਵਾ ਕੇ ਦਿੰਦੇ ਹੋ ਸਾਰੀ?
ਕੰਪਲੀਟ A to Z ਕਰਕੇ ਦਿੰਦੇ ਆ ਸਾਰਾ ਕੁਝ ਕੰਮ।
ਜੀ ਸਰ, ਜੇ ਕਿਸੇ ਕਲਾਇੰਟ ਨੂੰ, ਜਿਵੇਂ ਤੁਸੀਂ ਕਿਹਾ ਆਪਾਂ ਢਾਂਚਾ ਤਿਆਰ ਕਰਕੇ ਦੇ ਦਿੰਦੇ ਆ ਇੱਕ ਵਾਰੀ, ਤੇ ਉਸ ਤੋਂ ਬਾਅਦ ਜੇ ਕਿਸੇ ਕਲਾਇੰਟ ਨੂੰ ਨਾ ਪਸੰਦ ਆਵੇ ਫਿਰ?
ਦੇਖੋ, ਹੁੰਦਾ ਇਦਾਂ ਵਾ, ਅਸੀਂ ਸਾਰੀਆਂ ਡਰਾਇੰਗਾਂ ਪਹਿਲਾਂ ਤਿਆਰ ਕਰਕੇ ਕਲਾਇੰਟ ਨੂੰ ਸੈਟੀਸਫਾਈਡ ਕਰ ਦਿੰਦੇ ਹਾਂ। ਹੁਣ ਕਲਾਇੰਟ ਪਹਿਲੀ ਵਾਰ ਸਾਡੇ ਨਾਲ ਕੰਮ ਕਰ ਰਿਹਾ। ਕਈ ਵਾਰ ਕੀ ਹੁੰਦਾ, ਕਲਾਇੰਟ ਨੂੰ ਚੀਜ਼ ਬਣਨ ਤੋਂ ਬਾਅਦ ਨਹੀਂ ਪਸੰਦ ਆਉਂਦੀ। ਅਸੀਂ ਉਹਦੇ ਵੀ ਕਰਦੇ ਹਾਂ ਚੇਂਜ ਕਰਕੇ ਦੁਬਾਰਾ ਸਾਨੂੰ ਉਹ ਕੰਮ ਕਰਨਾ ਪੈਂਦਾ ਹੈ, ਕਿਉਂਕਿ ਸਾਡਾ ਪਰਪਸ ਇਹ ਹੁੰਦਾ ਕਲਾਇੰਟ ਨੂੰ ਸੈਟੀਸਫਾਈ ਕਰਨਾ।
ਮਤਲਬ ਹੁਣ ਸਪੋਜ਼ ਕਰੋ ਜਿਵੇਂ ਆਹ ਕੰਧ ਅਗਰ ਨਹੀਂ ਪਸੰਦ ਆਈ ਕਸਟਮਰ ਨੂੰ ਵੀ ਆਹ ਦਰਵਾਜ਼ੇ ਦੇ ਵਿੱਚ ਵੀ ਇਹ ਸਾਨੂੰ ਹੋਰ ਲੰਬਾ ਚਾਹੀਦਾ ਰੂਮ, ਇਹਦਾ ਮਤਲਬ ਤੁਸੀਂ ਢਾਹ ਕੇ ਦੁਬਾਰਾ ਬਣਾਓਗੇ?
ਇਹਦੀ ਇਸ ਬਿਲਡਿੰਗ ਦੇ ਵਿੱਚ ਕਈ ਚੇਂਜਸ ਹੋਈਆਂ ਨੇ। ਤੁਸੀਂ ਇਸੇ ਕੰਧ ਦੀ ਗੱਲ ਕਰ ਰਹੇ ਹੋ, ਮੈਂ ਇਹੀ ਕੰਧ ਸ਼ਿਫਟ ਕਰ ਰਿਹਾ ਇੱਥੋਂ।
ਅੱਛਾ ਜੀ।
ਉਹਦਾ ਪਰਪਸ ਇਹ ਹੈ ਕਿਉਂਕਿ ਕਿਚਨ ਹੈ, ਇੱਕ ਤਾਂ ਕਿਚਨ 'ਚ ਹਨੇਰਾ ਹੋ ਗਿਆ। ਠੀਕ ਹੈ ਜੀ, ਇਹੀ ਦੁਬਾਰਾ ਅਸੀਂ 3 ਫੁੱਟ ਅੱਗੇ ਕਰ ਰਹੇ ਹਾਂ। ਇੱਕ ਤਾਂ ਡਾਈਨਿੰਗ ਐਡ ਔਨ ਹੋ ਜਾਏਗਾ ਔਰ ਕਿਚਨ ਵੱਡੀ ਹੋ ਜਾਏਗੀ ਔਰ ਵੈਂਟੀਲੇਸ਼ਨ ਪ੍ਰੋਪਰ ਹੋ ਜਾਏਗੀ। ਤੁਸੀਂ ਇੱਕ ਚੀਜ਼ ਦੇਖੋ ਇਹਦੇ ਵਿੱਚ, ਆਹ ਦੇਖੋ ਜੀ, ਆਹ ਪਾਈਪ ਆ ਗਈ ਜੀ। ਪਾਈਪ ਦੀ ਕੰਪਨੀ ਦੇਖੋ ਜੀ ਸਾਰੀ, ਸੁਪਰੀਮ ਦੀ ਪਾਈਪ ਹੈ ਜੀ। ਠੀਕ ਹੈ ਜੀ, 11 mm 6 MPa। ਸੋ ਕਹਿਣ ਦਾ ਮਤਲਬ ਇਹ ਹੈ ਸਾਰਾ ਹੀ ਕੰਪਨੀ ਦਾ ਮਟੀਰੀਅਲ ਸਾਡਾ ਯੂਜ਼ ਹੁੰਦਾ ਆ।
ਕਲਾਇੰਟ ਤੁਹਾਡੇ ਕੋਲ ਹੀ ਕਿਉਂ ਆਵੇ? ਐਸਾ ਤੁਸੀਂ ਕੀ ਖਾਸ ਪ੍ਰੋਵਾਈਡ ਕਰਾ ਕੇ ਦਿੰਦੇ ਹੋ?
ਤੁਹਾਡਾ ਗੁੱਡ ਕੁਐਸਚਨ ਹੈ। ਦੇਖੋ, ਸਾਡਾ ਪਰਪਸ ਇਹ ਹੈਗਾ ਵਾ, ਅਸੀਂ ਪ੍ਰੋਫਿਟ ਦੇ ਪਿੱਛੇ ਨਹੀਂ ਭੱਜਦੇ, ਅਸੀਂ ਕਲਾਇੰਟ ਨੂੰ ਕੁਆਲਿਟੀ ਦੇਣੀ ਹੈ। ਤੁਸੀਂ ਪ੍ਰੈਕਟੀਕਲੀ ਸਾਰਾ ਕੁਝ ਦੇਖ ਲਿਆ ਹੋਇਆ ਸਾਡਾ ਕੰਮ ਕਿਸ ਤਰ੍ਹਾਂ ਦਾ ਆ। ਨਾਰਮਲ ਕੀ ਹੁੰਦਾ ਆ, ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈ, ਹਰ ਬੰਦਾ ਆਪਣੇ ਕੰਮ 'ਚ ਬਿਜ਼ੀ ਹੈ। ਲੋਕ ਕੀ ਕਰਦੇ ਨੇ, ਕੋਈ ਬੰਦਾ ਹਾਇਰ ਕਰ ਲੈਂਦੇ ਨੇ, ਉਹ ਅੱਗੋਂ ਕੰਮ ਕਰਾ ਲੈਂਦੇ, ਉਹਨਾਂ ਦਾ ਕੰਮ ਖਰਾਬ ਹੋ ਜਾਂਦਾ ਵਾ, ਫਿਰ ਬਾਅਦ 'ਚ ਉਹ ਫਸਦੇ ਨੇ। ਸਾਡਾ ਪ੍ਰੋਪਰ ਟੀਮ ਵਰਕ ਦੇ ਨਾਲ ਹੀ ਕੰਮ ਹੁੰਦਾ ਆ। ਸਾਡਾ ਪ੍ਰੈਕਟੀਕਲੀ ਸਾਰਾ ਕੰਮ ਜਿਹੜਾ ਵਾ, ਤੁਸੀਂ ਪਹਿਲਾਂ ਸਾਡੇ ਸਾਰੀ ਸਾਈਟਾਂ ਜਾ ਕੇ ਦੇਖੋ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ ਵਾ, ਉਸ ਤੋਂ ਬਾਅਦ ਹੀ ਸਾਨੂੰ ਹਾਇਰ ਕਰੋ, ਕਿਉਂਕਿ ਅਸੀਂ ਤਿੰਨ ਚੀਜ਼ਾਂ ਲੈ ਕੇ ਚੱਲਦੇ ਹਾਂ: ਕਾਸਟ, ਕੁਆਲਿਟੀ ਐਂਡ ਟਾਈਮ। ਅਸੀਂ ਤਿੰਨੋਂ ਚੀਜ਼ਾਂ ਨੂੰ ਪੈਰਲਲ ਲੈ ਕੇ ਚੱਲਦੇ ਹਾਂ।
ਮਤਲਬ ਹੁਣ ਕਿਸੇ ਨੂੰ ਅਗਰ ਵਧੀਆ ਜਿਹਾ ਸੋਹਣਾ ਜਿਹਾ ਆਪਣਾ ਸੁਪਨੇ ਦਾ ਘਰ ਚਾਹੀਦਾ ਹੈ ਤੇ ਉਹ ਸਿਰਫ ਤੁਹਾਨੂੰ ਕੰਸਲਟ ਕਰਨ ਔਰ ਬਾਅਦ ਚੋਂ ਚਾਬੀ ਲੈ ਕੇ ਜਾਣ ਬਸ।
ਬਿਲਕੁਲ ਜੀ, ਬਿਲਕੁਲ। ਸਾਡੇ ਨਾਲ ਉਹ ਕੰਸਰਨ ਕਰਨ, ਸਾਡੇ ਨਾਲ ਇੱਕ ਮੀਟਿੰਗ ਸੈੱਟ ਕਰਨ, ਅਸੀਂ ਉਹਨਾਂ ਨੂੰ ਪ੍ਰੋਪਰਲੀ ਸੈਟੀਸਫਾਈਡ ਕਰਾਂਗੇ ਔਰ ਉਹਨਾਂ ਦੇ ਬਜਟ ਦੇ ਵਿੱਚ ਹੀ ਅਸੀਂ ਸਾਰੀ ਕੰਸਟਰਕਸ਼ਨ ਕਰਾ ਕੇ ਦੇਵਾਂਗੇ।
ਸੋ ਜੇ ਤੁਸੀਂ ਵੀ ਆਪਣੇ ਸੁਪਨਿਆਂ ਦਾ ਘਰ ਬਣਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਕਿੱਥੇ ਆਉਣਾ ਪਊਗਾ?
RR Buildtech and Interiors, Chandigarh road ਤੇ ਸਾਡਾ ਆਫਿਸ ਹੈ ਜੀ। ਨੰਬਰ ਐਂਡ ਐਡਰੈਸ ਸਾਡਾ ਸਕਰੀਨ ਤੇ ਮੈਂਸ਼ਨ ਹੋ ਰਿਹਾ ਜੀ।